ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਐਤਵਾਰ ਵਾਲੇ ਦਿਨ ਮਿੱਠੀ ਰੋਟੀ ਦਾ ਉਪਾਅ ਸਾਂਝਾ ਕਰਨ ਲੱਗੇ ਹਾਂ। ਜੋ ਇਸ ਉਪਾਅ ਨੂੰ ਕਰੇਗਾ, ਉਸ ਦੀ ਹਰ ਇੱਛਾ ਪੂਰੀ ਹੋਵੇਗੀ। ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਜਿਨ੍ਹਾਂ ਦਾ ਰਿਸ਼ਤਾ ਤੈਅ ਨਹੀਂ ਹੋ ਰਿਹਾ, ਉਹ ਵੀ ਇਸ ਉਪਾਅ ਨੂੰ ਐਤਵਾਰ ਵਾਲੇ ਦਿਨ ਕਰ ਸਕਦੇ ਹਨ। ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਹੈ, ਜਿਹਨੂੰ ਦੇਖੋ ਉਹ ਆਪਣੇ ਦੁੱਖਾਂ ਨੂੰ ਰੋਣ ਲੱਗ ਜਾਂਦਾ ਹੈ। ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰੇਕ ਘਰ ਦੇ ਵਿੱਚ ਕਲੇਸ਼ ਹੈ, ਹਰ ਘਰ ਦੇ ਵਿੱਚ ਪੈਸਿਆਂ ਦੀ ਕਮੀ ਹੈ, ਬਰਕਤ ਨਹੀਂ ਹੈ, ਹਸਬੈਂਡ ਵਾਈਫ ਦੇ ਵਿੱਚ ਝਗੜੇ ਹਨ, ਜਾਂ ਫਿਰ ਦਿਨੋਂ ਦਿਨ ਅੱਜ ਕੱਲ੍ਹ ਦੇ ਸਮੇਂ ਵਿੱਚ ਕਲੇਸ਼ ਵੱਧਦਾ ਜਾਂਦਾ ਹੈ। ਮਾਤਾ ਪਿਤਾ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਦਾ, ਫਿਊਚਰ ਦਾ ਫਿਕਰ ਲੱਗਾ ਰਹਿੰਦਾ ਹੈ, ਜਾਂ ਉਹਨਾਂ ਨੂੰ ਹੁੰਦਾ ਹੈ ਕਿ ਸਾਡੇ ਬੱਚਿਆਂ ਦੀ ਜੋਬ ਲੱਗ ਜਾਵੇ। ਤਾਂ ਇਹ ਸਾਰੇ ਘਰ ਦੇ ਵਿੱਚ ਸਭਨਾਂ ਨੂੰ, ਇਹ ਖਾਸ ਕਰਕੇ ਸਭ ਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਹਨ। ਤਾਂ ਇਹਨਾਂ ਦੇ ਬਹੁਤ ਸਾਰੇ ਸੰਗਤ ਜੀ ਉਪਾਅ ਵੀ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਕਰਕੇ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰ ਸਕਦੇ ਹਾਂ ਤੇ ਆਪਣੀ ਜ਼ਿੰਦਗੀ ਨੂੰ ਦੁੱਖਾਂ ਤਕਲੀਫਾਂ ਦੇ ਵਿੱਚੋਂ ਕੱਢ ਸਕਦੇ ਹਾਂ। ਪਿਆਰੀ ਸਾਧ ਸੰਗਤ ਜੀ, ਜੋ ਉਪਾਅ ਇੱਕ ਆਪਾਂ ਕਰਾਂਗੇ, ਉਸੇ ਨਾਲ ਸਾਡੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ, ਕਿਉਂਕਿ ਸਾਡੇ ਸਾਰਿਆਂ ਦੇ ਕਰਮ ਅਲੱਗ-ਅਲੱਗ ਹੁੰਦੇ ਹਨ ਤੇ ਸਾਡੇ ਸਾਰਿਆਂ ਦੇ ਗ੍ਰਹਿ 'ਚੋਂ ਕੁੰਡਲੀ ਅਲੱਗ-ਅਲੱਗ ਹੁੰਦੀ ਹੈ। ਇਸ ਕਰਕੇ ਅਸੀਂ ਇੱਕ ਪਰੇਸ਼ਾਨੀ ਤੁਹਾਡੇ ਨਾਲ ਕਈ ਉਪਾਅ ਲੈ ਕੇ ਆਉਂਦੇ ਹਾਂ, ਜਿਸ ਕਰਕੇ ਕਿਹੜਾ ਉਪਾਅ ਸਾਡੇ 'ਤੇ ਅਸਰ ਕਰ ਜਾਵੇ ਉਸ ਦਾ ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ, ਕਿਉਂਕਿ ਇੱਕੋ ਉਪਾਅ ਕਈ ਵਾਰ ਅਸੀਂ ਕਰਦੇ ਹਾਂ ਤੇ ਉਸ ਦਾ ਸਾਨੂੰ ਰਿਜ਼ਲਟ ਨਹੀਂ ਮਿਲਦਾ ਤੇ ਆਪਾਂ ਸੋਚਦੇ ਹਾਂ ਕਿ ਇਹ ਸਭ ਚੀਜ਼ਾਂ ਵਿਅਰਥ ਹਨ, ਇਸ ਦੇ ਨਾਲ ਸਾਨੂੰ ਰਿਜ਼ਲਟ ਨਹੀਂ ਮਿਲਿਆ। ਜਿੰਨਾ ਵੀ ਹੋ ਸਕਦਾ ਹੈ ਸਾਧ ਸੰਗਤ ਜੀ, ਤੁਸੀਂ ਆਪਣਾ ਛੋਟੇ ਤੋਂ ਛੋਟਾ ਉਪਾਅ ਘਰ ਵਿੱਚ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੋ ਸਕਦਾ, ਜੇ ਹੋਵੇਗਾ ਤਾਂ ਫਾਇਦਾ ਹੀ ਹੋਵੇਗਾ। ਅੱਜ ਦਾ ਜੋ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਉਪਾਅ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਵੋਗੇ ਵਿਸ਼ਵਾਸ ਤੇ ਸ਼ਰਧਾ ਦੇ ਨਾਲ, ਤਾਂ ਤੁਹਾਡੀਆਂ ਹਰ ਇੱਕ ਮਨੋਕਾਮਨਾਵਾਂ ਦੀ ਪੂਰਤੀ ਹੋਵੇਗੀ। ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਉਹਨਾਂ ਦੇ ਵਿਆਹ ਜਲਦੀ ਹੋ ਜਾਣਗੇ। ਉਹਨਾਂ ਦੇ ਵਿਆਹ ਦੇ ਜਿਹੜੇ ਯੋਗ ਹਨ ਉਹ ਬਣ ਜਾਣਗੇ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਤੇ ਕਿਸ ਸਮੇਂ ਕਰਨਾ ਹੈ, ਕਿੰਨਾ ਟਾਈਮ ਲਗਾਤਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਉਪਾਅ ਇੱਕ ਸ਼ੱਕਰ ਵਾਲੀ ਮਿੱਠੀ ਰੋਟੀ ਦਾ ਉਪਾਅ ਹੈ। ਜਿਵੇਂ ਸਾਡੀ ਜ਼ਿੰਦਗੀ ਵਿੱਚ, ਸਾਡੀ ਜੀਵਨ ਦੇ ਵਿੱਚ ਮਿਠਾਸ ਭਰੀ ਰਹਿੰਦੀ ਹੈ, ਉਸੇ ਹੀ ਤਰ੍ਹਾਂ ਜਿਵੇਂ ਸਾਡੇ ਖਾਣੇ ਨੂੰ ਸਵਾਦ ਬਣਾਉਂਦੀ ਹੈ, ਖਟਾਸ ਮਿਠਾਸ ਭਰਦੀ ਹੈ, ਉਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਮਿਠਾਸ ਭਰ ਦਿੰਦੀ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇਸ ਉਪਾਅ ਨੂੰ ਐਤਵਾਰ ਵਾਲੇ ਦਿਨ ਕਰਨਾ ਹੈ ਤੇ 3 ਐਤਵਾਰ ਤੁਸੀਂ ਲਗਾਤਾਰ ਇਹ ਉਪਾਅ ਕਰਨਾ ਹੈ। ਐਤਵਾਰ ਵਾਲੇ ਦਿਨ ਸਵੇਰ ਦੇ ਸਮੇਂ ਜਦੋਂ ਤੁਸੀਂ ਆਪਣਾ ਪ੍ਰਸ਼ਾਦਾ ਤਿਆਰ ਕਰਨ ਦੇ ਲਈ, ਤੁਸੀਂ ਰੋਟੀ ਬਣਾਉਣ ਦੇ ਲਈ ਆਟਾ ਗੁੰਨਦੇ ਹੋ, ਤਾਂ ਤੁਸੀਂ ਆਟਾ ਇੱਕ ਅਲੱਗ ਤੋਂ ਗੁੰਨ ਲੈਣਾ ਹੈ। ਜੇਕਰ ਤੁਸੀਂ ਮਿੱਠਾ ਆਟਾ ਗੁੰਨ ਸਕਦੇ ਹੋ ਤਾਂ ਤੁਸੀਂ ਆਟੇ ਦੇ ਵਿੱਚ ਥੋੜ੍ਹਾ ਜਿਹਾ ਸ਼ੱਕਰ ਜਾਂ ਚੀਨੀ ਮਿਲਾ ਸਕਦੇ ਹੋ। ਮਿਲਾ ਕੇ ਮਿੱਠਾ ਆਟਾ ਗੁੰਨ ਲਓ ਤੇ ਉਸ 'ਤੇ ਤੁਸੀਂ 3-4 ਪ੍ਰਸ਼ਾਦੇ ਤਿਆਰ ਕਰ ਲਓ। 3-4 ਰੋਟੀਆਂ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਉਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਰੋਟੀਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਉਸ ਦੀ ਚੂਰੀ ਤਿਆਰ ਕਰ ਲਵੋ। ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਸਿੰਪਲ ਰੋਟੀਆਂ ਵੀ ਬਣਾ ਸਕਦੇ ਹੋ। ਜਿਹੜਾ ਆਪਾਂ ਘਰ ਦੇ ਵਿੱਚ ਰੋਟੀ ਬਣਾਉਣ ਦੇ ਲਈ ਆਟਾ ਗੁੰਨਦੇ ਹੋ ਐਤਵਾਰ ਵਾਲੇ ਦਿਨ, ਉਸੇ ਵਿੱਚੋਂ ਤੁਸੀਂ 3-4 ਪ੍ਰਸ਼ਾਦੇ ਤਿਆਰ ਅਲੱਗ ਤੋਂ ਕਰ ਲਓ ਤੇ ਉਸ ਨੂੰ ਇੱਕ ਬਰਤਨ ਦੇ ਵਿੱਚ ਪਾ ਕੇ ਛੋਟੇ ਛੋਟੇ ਪੀਸ ਕਰਕੇ ਦੇਸੀ ਘਿਓ ਪਾ ਕੇ ਉਸ 'ਤੇ ਚੂਰੀ ਬਣਾ ਕੇ ਥੋੜ੍ਹੀ ਜਿਹੀ ਤੁਸੀਂ ਗੁੜ ਵਾਲੀ ਸ਼ੱਕਰ ਤੇ ਜਾਂ ਫਿਰ ਚੀਨੀ ਮਿਕਸ ਕਰ ਲਓ। ਤੁਸੀਂ ਮਿੱਠੀ ਚੂਰੀ ਬਣਾ ਕੇ ਮਿੱਠੀਆਂ ਰੋਟੀਆਂ ਦੀ ਜਾਂ ਫਿਰ ਅਲੱਗ ਤੋਂ ਮਿੱਠਾ ਪਾ ਕੇ ਤੁਸੀਂ ਇਹ ਚੂਰੀ ਕਾਵਾਂ ਨੂੰ ਪਾਉਣੀ ਹੈ। ਜੇਕਰ ਤਾਂ ਤੁਹਾਡੇ ਕੋਠੇ ਦੇ ਉੱਪਰ ਛਾਈ ਦੇ ਉੱਤੇ ਕਾਂ ਆਉਂਦੇ ਹਨ ਤਾਂ ਉੱਥੇ ਤੁਸੀਂ ਚੂਰੀ ਨੂੰ ਪਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕਿਸੇ ਬਾਹਰ ਗਰਾਊਂਡ ਦੇ ਵਿੱਚ ਜਾਂ ਫਿਰ ਜਿੱਥੇ ਵੀ ਤੁਹਾਨੂੰ ਕਾਂ ਦਿਖਾਈ ਦਿੰਦੇ ਹਨ। ਇਸ ਤੋਂ ਇਲਾਵਾ ਜੇਕਰ ਕਈ ਲੋਕਾਂ ਦਾ ਕਹਿਣਾ ਹੋਵੇਗਾ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਾਂ ਬਹੁਤ ਜ਼ਿਆਦਾ ਘੱਟ ਦਿਖਾਈ ਦਿੰਦੇ ਨੇ, ਦੇਖਣ ਨੂੰ ਮਿਲਦੇ ਨਹੀਂ, ਤੇ ਜੇਕਰ ਸਾਨੂੰ ਕਾਂ ਨਾ ਮਿਲਣ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ? ਜੇਕਰ ਤੁਹਾਨੂੰ ਕਾਂ ਨਾ ਮਿਲਣ ਤਾਂ ਤੁਸੀਂ ਜਿਵੇਂ ਛੋਟੇ ਛੋਟੇ ਜੀਵ ਹੁੰਦੇ ਹਨ, ਤੁਸੀਂ ਉਹਨਾਂ ਨੂੰ ਐਤਵਾਰ ਵਾਲੇ ਦਿਨ ਇਹ ਚੂਰੀ ਪਾਓ ਤੇ ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਉਪਾਅ ਹੈ। ਇਹ ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦਿਓਗੇ, 3 ਐਤਵਾਰ ਤੁਸੀਂ ਲਗਾਤਾਰ ਕਰੋਗੇ ਤੇ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਜ਼ਰੂਰ ਮਿਲੇਗਾ। ਜੇਕਰ ਤੁਹਾਡੀਆਂ ਮਨੋਕਾਮਨਾਵਾਂ, ਜੋ ਵੀ ਇੱਛਾਵਾਂ ਨੇ, ਉਹ ਪੂਰੀਆਂ ਵੀ ਹੋ ਜਾਂਦੀਆਂ ਨੇ। ਤੇ ਕੋਸ਼ਿਸ਼ ਕਰਿਓ ਕਿ ਇਹਨੂੰ ਲੰਮੇ ਸਮੇਂ ਤੱਕ ਤੁਸੀਂ ਐਤਵਾਰ ਵਾਲੇ ਦਿਨ ਇਹ ਕੰਮ ਜ਼ਰੂਰ ਕਰੋ। ਇਸ ਨੂੰ ਆਪਾਂ ਇੱਕ ਛੋਟਾ ਜਿਹਾ ਉਪਾਅ ਵੀ ਕਹਿ ਸਕਦੇ ਹਾਂ ਤੇ ਛੋਟਾ ਜਿਹਾ ਪੁੰਨ ਵੀ ਕਹਿ ਸਕਦੇ ਹਾਂ, ਕਿਉਂਕਿ ਕਿਸੇ ਜੀਵ ਜੰਤੂ ਨੂੰ ਰੋਟੀ ਪਾਉਣਾ ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਵੱਡਾ ਪੁੰਨ ਦਾ ਕੰਮ ਹੈ ਤੇ ਵੱਡਾ ਪੁੰਨ ਮਿਲਦਾ ਹੈ। ਤੇ ਇਸ ਤੋਂ ਇਲਾਵਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਵੀ ਬਹੁਤ ਪਰੇਸ਼ਾਨੀ ਚੱਲ ਰਹੀ ਹੈ ਕਿ ਕਾਫੀ ਜੋ ਲੋਕ ਇਹਨਾਂ ਦਾ ਕਹਿਣਾ ਹੈ ਕਿ ਰਿਸ਼ਤੇ ਨਹੀਂ ਹੋ ਰਹੇ, ਜਾਂ ਫਿਰ ਬਹੁਤ ਸਾਰੇ ਪੇਰੈਂਟਸ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਕਿ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਜਾਂ ਜਿਸ ਤਰ੍ਹਾਂ ਦਾ ਉਹ ਰਿਸ਼ਤਾ ਚਾਹੁੰਦੇ ਹਨ ਉਸ ਤਰ੍ਹਾਂ ਦਾ ਉਹਨਾਂ ਨੂੰ ਰਿਸ਼ਤਾ ਨਹੀਂ ਮਿਲ ਰਿਹਾ। ਤੁਸੀਂ ਸਿਰਫ 3 ਐਤਵਾਰ, ਜੇ ਚਾਹੋ ਤਾਂ ਹਰ ਐਤਵਾਰ ਤੁਸੀਂ ਉਪਾਅ ਕਰ ਸਕਦੇ ਹੋ। ਜਦੋਂ ਅਸੀਂ ਬੇਜ਼ੁਬਾਨ ਨੂੰ ਇਸ ਤਰ੍ਹਾਂ ਰੋਟੀ ਪ੍ਰਸ਼ਾਦਾ ਪਾਉਂਦੇ ਹਾਂ ਤਾਂ ਉਸਦਾ ਸਾਨੂੰ ਫਲ ਮਿਲਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਅਸੀਂ ਤੁਹਾਨੂੰ ਮਿੱਠੀ ਰੋਟੀ ਦਾ ਜਾਂ ਚੂਰੀ ਦਾ ਉਪਾਅ ਦੱਸਿਆ ਹੈ, ਉਹ ਤੁਹਾਡੇ ਘਰ ਵਿੱਚ ਜੋ ਬੱਚੇ ਨੇ ਉਹਨਾਂ ਦੇ ਮਾਤਾ ਪਿਤਾ ਵੀ ਕਰ ਸਕਦੇ ਨੇ ਤੇ ਬੱਚੇ ਵੀ ਕਰ ਸਕਦੇ ਨੇ। ਇਸ ਦੇ ਨਾਲ ਤੁਹਾਨੂੰ ਅਸੀਂ ਇੱਕ ਹੋਰ ਉਪਾਅ ਦੱਸਦੇ ਹਾਂ ਜੋ ਸਿਰਫ ਤੇ ਸਿਰਫ ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਕਾਫੀ ਤੰਗ ਪਰੇਸ਼ਾਨ ਹਨ, ਕਹਿਣ ਤੋਂ ਭਾਵ ਕਿ ਟੈਨਸ਼ਨ ਵਿੱਚ ਹਨ, ਦੁਖੀ ਹਨ, ਜਿਸ ਤਰ੍ਹਾਂ ਉਹ ਰਿਸ਼ਤਾ ਚਾਹੁੰਦੇ ਹਨ ਉਹਨਾਂ ਨੂੰ ਮਿਲ ਨਹੀਂ ਰਿਹਾ, ਤੇ ਇਹ ਉਪਾਅ ਸਿਰਫ ਉਹਨਾਂ ਬੱਚਿਆਂ ਲਈ ਹੈ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋ ਰਿਹਾ ਜਾਂ ਰਿਸ਼ਤੇ ਵਿੱਚ ਦੇਰੀ ਹੋ ਰਹੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਤਾਂਬੇ ਦਾ ਬਰਤਨ ਲੈਣਾ ਹੈ, ਚਾਹੇ ਤੁਸੀਂ ਕੋਈ ਵੀ ਕੌਲੀ ਲੈ ਸਕਦੇ ਹੋ, ਤੁਸੀਂ ਗਲਾਸ ਲੈ ਸਕਦੇ ਹੋ। ਤਾਂਬੇ ਦਾ ਬਰਤਨ ਲੈਣ ਤੋਂ ਬਾਅਦ ਰਾਤ ਨੂੰ ਸੌਣ ਦੇ ਸਮੇਂ ਜਿੱਥੇ ਤੁਸੀਂ ਸੌਣਾ ਸਿਰਹਾਣੇ ਵੱਲ, ਉਹ ਤਾਂਬੇ ਦਾ ਗਿਲਾਸ ਪਾਣੀ ਨਾਲ ਭਰ ਕੇ 2-3 ਚਮਚ ਸ਼ੱਕਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਉੱਪਰ ਢੱਕ ਕੇ ਰੱਖ ਲੈਣਾ। ਸਾਰੀ ਰਾਤ ਤੁਸੀਂ ਉੱਥੇ ਪਿਆ ਰਹਿਣ ਦੇਣਾ ਤੇ ਸਵੇਰੇ ਉੱਠ ਕੇ ਤੁਸੀਂ ਆਪਣਾ ਮੂੰਹ ਧੋ ਕੇ ਪਰਮਾਤਮਾ ਦਾ ਨਾਮ ਲੈ ਕੇ ਉਸ ਪਾਣੀ ਨੂੰ ਤੁਸੀਂ ਪੀ ਲੈਣਾ, ਸ਼ੱਕਰ ਵਾਲੇ ਪਾਣੀ ਨੂੰ ਪੀਣਾ। ਤੇ ਉਹ ਉਪਾਅ ਇੱਕ ਵਾਰ ਬੱਚੇ ਜ਼ਰੂਰ ਕਰਨ ਜਿਨ੍ਹਾਂ ਦੇ ਰਿਸ਼ਤਿਆਂ ਵਿੱਚ ਦੇਰੀ ਹੋ ਰਹੀ ਹੈ। ਜਿਹੜੀ ਟੈਨਸ਼ਨ ਉਹਨਾਂ ਦੀ ਉਹ ਦੂਰ ਹੋ ਜਾਵੇਗੀ, ਉਹਨਾਂ ਦੇ ਵਿੱਚ ਐਨਰਜੀ ਆਵੇਗੀ ਤੇ ਉਹਨਾਂ ਦਾ ਕੌਨਫੀਡੈਂਸ ਵਧੇਗਾ। ਇੱਕ ਵਾਰ ਜ਼ਰੂਰ ਉਪਾਅ ਕਰਕੇ ਦੇਖਿਓ। ਇਹ ਦੋ ਉਪਾਅ ਹਨ ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇ। ਜੋ ਗਊ ਨੂੰ ਤੇ ਕਾਵਾਂ ਨੂੰ ਚੂਰੀ ਪਾਉਣੀ ਹੈ ਜਾਂ ਮਿੱਠੀ ਰੋਟੀ ਪਾਉਣੀ ਹੈ, ਇਹ ਉਪਾਅ ਬਹੁਤ ਜ਼ਿਆਦਾ ਕਾਰਗਰ ਨੇ। ਜਾਂ ਫਿਰ ਤੁਹਾਡੇ ਘਰ ਦੇ ਦਰਵਾਜ਼ੇ 'ਤੇ ਕੋਈ ਦਰਵੇਸ਼ ਆਉਂਦਾ ਹੈ, ਕੁੱਤਾ ਆਉਂਦਾ, ਉਸ ਨੂੰ ਵੀ ਤੁਸੀਂ ਐਤਵਾਰ ਵਾਲੇ ਦਿਨ ਮਿੱਠੀ ਰੋਟੀ ਬਣਾ ਕੇ ਉੱਪਰ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ ਲਗਾ ਕੇ ਪਾ ਸਕਦੇ ਹੋ। ਇਹ ਬਹੁਤ ਜ਼ਿਆਦਾ ਪੁੰਨ ਦਾ ਕੰਮ ਹੈ। ਪੁੰਨ ਦੇ ਨਾਲ ਭਲਾ ਕਹਿਣ ਤੋਂ ਭਾਵ ਕਿ ਤੁਹਾਨੂੰ ਇਸ ਦਾ ਫਲ ਮਿਲੇਗਾ। ਇਸ ਦੇ ਨਾਲ ਤੁਹਾਡੇ ਘਰ ਵਿੱਚ ਸਾਰੇ ਦੁੱਖ ਤਕਲੀਫਾਂ, ਦਲਿੱਦਰ, ਸਾਰੇ ਜੋ ਤੰਗੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ, ਜਿਸ ਦੇ ਨਾਲ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦਾ ਫਿਊਚਰ ਬਣੇਗਾ ਤੇ ਉਹ ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਸੋ ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਹਨ। ਇਹਨਾਂ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੇਗਾ।
ਕਿਉਂਕਿ ਪਹਿਲੇ ਟਾਈਮ ਦੇ ਵਿੱਚ ਲੋਕ ਆਪਣੀ ਛੱਤ ਦੇ ਉੱਪਰ ਚਿੜੀਆਂ ਕਾਵਾਂ ਦੇ ਲਈ ਚੋਗਾ ਪਾਉਂਦੇ ਸਨ, ਕੋਲ ਪਾਣੀ ਵੀ ਰੱਖਦੇ ਸਨ ਤੇ ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਬਰਕਤ ਰਹਿੰਦੀ ਸੀ। ਘਰ ਵਿੱਚ ਲੜਾਈ ਕਲੇਸ਼ ਨਹੀਂ ਹੁੰਦੇ ਸਨ, ਕਿਉਂਕਿ ਉਹ ਬੇਜ਼ਬਾਨ ਪਸ਼ੂ ਪੰਛੀਆਂ ਦੀ ਸਾਂਭ ਸੰਭਾਲ ਕਰਦੇ ਸਨ ਤੇ ਉਹਨਾਂ ਨੂੰ ਵੱਡਾ ਫਲ ਮਿਲਦਾ ਸੀ। ਸੋ ਇਹ ਸੀ ਸੰਗਤ ਜੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ।